ਉਧਰ ਜਸਰਾਜ ਹੱਲਣ ਜੀ, ਮੈਂਬਰ ਆਫ ਪਾਰਲੀਮੈਂਟ, ਕਾਲਖ ਵਾਲਾ ਚੰਨਾ, ਸੈਂਡੀ ਸ਼ੋਕਰ ਵਾਲਾ, ਤਿਰਪਾਲ ਸਿੰਘ ਜੀ ਦਾਖਾ, ਉਹਨਾਂ ਦੇ ਨਾਲ ਵੀ ਪਿਆਰ। ਜਰਨੈਲ ਤੂਰ A1 furniture ਤੋਂ ਸਾਡੇ ਦਰਮਿਆਨ ਆਇਆ। ਹਾਂਜੀ ਸਿੱਧੂ ਸਾਹਿਬ, ਦੱਸੋ ਕਿਹੜੀ ਆਪਾਂ ਕਰਨੀ ਆ ਅਨਾਉਂਸਮੈਂਟ? ਆ ਸੁਲਤਾਨ metro Punjabi sports club versus United Brampton. ਆਉਣ ਵਾਲੀ 3 ਤਰੀਕ ਆ, ਤੇਂਦਰ ਮਾਲ ਜੀ USA ਤੋਂ ਆਇਆ। ਆਉਣ ਵਾਲੀ 3 ਤਰੀਕ ਆ ਜਿਹੜੀ, ਉਹ ਮੌਂਟਰੀਅਲ ਦੇ ਵਿੱਚ ਰੌਣਕਾਂ ਲੱਗਣਗੀਆਂ। ਜੋਤੀ ਸਮਰਾ, ਨਿਸ਼ਾਨ ਟਰਾਂਸਪੋਰਟ ਵਾਲੇ, ਸ਼ਾਨੇ ਪੰਜਾਬ ਤੇ ਯੰਗ ਦਾ ਸਾਂਝਾ ਮੇਲਾ ਹੋਵੇਗਾ। ਆ ਧੂੜਕੋਟ ਵਾਲਾ ਕਾਲਾ ਛੰਨਾ ਵਾਲੇ ਭੂਰੀ ਦੀ ਇਸ ਟੀਮ ਨੂੰ ਘਾਟ ਬੜੀ ਵੱਡੀ ਰੜਕ ਰਹੀ ਆ। ਆ ਕੌਣ ਯਾਰੀ ਇਹਦੀ ਆ ਬਿੱਦੀ ਨਾਲ, ਜਾਫੀ ਹੈ ਬੜਾ ਕਮਾਲ। ਲੋਕੀ ਕਹਿੰਦੇ ਗੇਮ ਚੇਂਜਰ, Kalsi ਵਾਲਾ Inderjit, ਜਾਫੀ ਹੈ ਡੇਂਜਰ।
That's a shorty though.
ਅਗਲੀ ਰੇਡ ਬਲਾਲ ਢਿੱਲੋਂ ਇਸ ਵੇਲੇ ਨਿਆਮਤ ਅਲੀ ਦਾ ਪੁੱਤਰ ਖੇਡ ਮੈਦਾਨ 'ਚ ਵਧਿਆ ਹੋਇਆ। ਇੱਕ ਸਾਈਡ ਤੇ ਨਵਜੋਤ ਸਿੰਘ ਹੋਣਾ ਦੀ, ਖੋਖੇ ਅਟਵਾਲ ਹੋਣਾ ਦੀ ਟੀਮ ਖੇਡ ਰਹੀ ਆ। ਹੁਣ ਬਲਾਲ ਢਿੱਲੋਂ ਦੀ ਰੇਡ, ਜੀਲੂ ਦਾ ਵੀਰ ਬੜਾ ਮੰਨਿਆ ਪਰਮੰਨਿਆ। ਲੈ ਵੀ ਗਾਲ ਵਾਲਿਆ ਕਰ ਸਿਫਤ ਸਰਹਾਲੀ ਪੱਟ ਦਾ ਗੋਰਾ ਜਾਂ ਫਿਰ ਪਾਲੀ ਆ ਛੰਨਾ ਵਾਲਾ।
All the desi checking her out.
ਅਗਲੀ ਰੇਡ
ਪਾਲੀ ਇਸ ਸਮੇਂ ਛੰਨਾ ਵਾਲਾ।
She feels the pressure.
ਆ ਵੀ ਮੈਚ ਦੀ ਕਹਾਣੀ ਹਲੇ ਤੱਕ ਕਹਿੰਦੇ ਬਰਾਬਰ ਹੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਜਿਹੜੀ ਅੰਦਾਜ਼ੇ ਨਾਲ ਦੇਖੀਏ ਵੀ ਮੈਚ ਜਿਹੜਾ ਇਸ ਸਮੇਂ ਬਿਲਕੁਲ ਨੈਕ ਟੂ ਨੈਕ ਫਾਈਟ ਵਾਲਾ ਮੁਕਾਬਲਾ।
100%. Like Harki Babe.
ਜਿਹੜੀ ਟੀਮ ਜਿੱਤੂ ਉਹ ਖੇਡੂ ਫਾਈਨਲ ਮੇਰੇ ਵੀਰੋ। ਇੱਕ ਪਾਸੇ ਯੂਨਾਈਟਿਡ ਬਰੈਂਪਟਨ, ਦੂਸਰੇ ਪਾਸੇ ਮੈਟਰੋ ਦੀ ਖੇਡ ਕਲੱਬ ਹੈ। ਜੀਟੀਏ ਦਾ ਖੇਡ ਮੇਲਾ, ਜੀਟੀਏ ਫਾਈਨਲ 'ਚ ਪੁੱਜ ਗਈ ਹੈ। ਆਹ ਦੇਖਦੇ ਹਾਂ ਵੀ ਕੌਣ ਜੱਫਾ ਲਾਊਗਾ, ਕੌਣ ਕਰੂ ਕੋਸ਼ਿਸ਼। ਜਸਵਿੰਦਰ ਸ਼ੋਕਰ ਜੀ ਕਹਿੰਦੇ ਵੀ ਹਰ ਜੱਫਾ ਜਿਹੜਾ $500 ਦਾ ਹੋਣਾ ਯੂਨਾਈਟਿਡ ਬਰੈਂਪਟਨ ਦੀ ਟੀਮ ਦੀ ਤਰਫੋਂ। ਦੇਖੋ ਕਿਆਨੀ ਸਾਹਿਬ, ਕੌਣ ਕੋਸ਼ਿਸ਼ ਕਰ ਰਿਹਾ, ਕੌਣ ਕੋਸ਼ਿਸ਼ ਕਰ ਰਿਹਾ? ਗੋਰਾ ਸਰਹਾਲੀ ਮੱਟ ਵਾਲਾ ਤੇ ਦੂਸਰੇ ਪਾਸੇ ਹੰਦੇ ਦੂਰ ਹੋਣਗੇ ਕਿ ਨਹੀਂ? ਹੰਦੇ ਦੂਰ ਹੋਣਗੇ ਕਿ ਨਹੀਂ?
ਹੰਦੇ ਦੂਰ ਕਰਤੇ ਕਹਿੰਦੇ ਚੌਧਰੀ ਨੇ
ਇਹ ਜੀਤਾ ਇਸ ਸਮੇਂ ਮੰਡੀ ਚੌਧਰੀਆਂ ਵਾਲਾ ਹੈ।
ਤੇ ਜੀਤਾ। ਉਧਰ ਜਲੰਧਰ ਸਿੱਧੂ ਹੋਣਾ ਦਾ ਐਡਮਿੰਟਨ ਤੋਂ, ਮਾਨੇ ਰੂਬੀ ਵਾਲੇ ਮਾਨੇ ਦਾ, ਮੇਜਰ ਸਿੰਘ ਜੀ ਬਰਾੜ ਦਾ, ਕਰਮਪਾਲ ਸਿੱਧੂ ਜੀ, ਕਾਹਨ ਮਾਨ ਜੀ, ਉਹਨਾਂ ਦਾ ਵੀ ਵੱਡਾ ਯੋਗਦਾਨ। ਹਰਮਨ ਬੁਲਟ, ਬਾਗੜੀਆਂ ਦੇ ਵਿੱਚ ਚੈਂਪੀਅਨਸ਼ਿਪ ਹੁੰਦੀ ਆ, ਇਹ ਹਰ ਸਾਲ 3 ਵਾਰ ਲਗਾਤਾਰ ਬੈਸਟ ਬਣਿਆ। ਇਹ ਨੌਜਵਾਨ ਬੋਲਣ ਤੇ ਸਰਗੋਧੇ ਵਾਲਾ, ਇਹ ਮੁਹੰਮਦ ਅਸ਼ਰਫ ਦਾ ਪੁੱਤਰ, ਪਰ ਬੁਲਟ
ਬੁਲਟ ਇਸ ਸਮੇਂ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਸੁਲਤਾਨ ਕਹਿੰਦੇ ਆ ਗਿਆ ਸਭ ਪ੍ਰੀਤਮ ਸਿੰਘ ਦਾ ਲਾਡਲਾ ਸੁਪੁੱਤਰ, ਬਾਪ ਨੇ ਵੀ ਤਕੜੀ ਕਬੱਡੀ ਖੇਡੀ ਹੈ ਖੇਡ ਮੈਦਾਨਾਂ ਦੇ ਵਿੱਚ। ਆਹ ਦੇਖਿਓ, ਇੱਕ ਪਾਸੇ ਨੰਬਰ ਸੰਦੀਪ ਸੁਲਤਾਨ ਦੇ ਹਿੱਸੇ ਹੈ। ਗਰਾਊਂਡ ਦੇ ਵਿੱਚ ਦੇਖਦੇ ਆ ਗੁਰਮੁਖ ਸਿੰਘ ਜੀ ਗੋਖਾ ਟਵੱਲ ਮੋਰੋ ਪਿੰਡ ਵਾਲੇ, ਨਾਲ ਹਰਜਿੰਦਰ ਸਿੰਘ ਜੀ ਸੰਘੇੜਾ ਤਲਵਣ ਵਾਲੇ ਆ, ਨਾਲ ਸੁਖੀ ਚੰਦੀ ਜੀ ਤੇ ਨਾਲ ਗਿੱਲ ਟਰੱਕ ਐਂਡ ਟ੍ਰੇਲਰ ਵਾਲੇ ਨਵੀਂ ਗਿੱਲ ਉਹਨਾਂ ਦਾ ਤੇ ਇੰਦਰਜੀਤ ਗਿੱਲ ਉਹਨਾਂ ਦਾ ਵੀ ਵੱਡਾ ਰੋਲ ਇਸ ਖੇਡ ਕਲੱਬ ਲਈ। ਉਧਰ ਧੰਨਵਾਦ ਕਰਾਂਗੇ। ਆ ਕਬੱਡੀ ਪੈ ਲੈਣ ਦਿਓ, ਆ ਨੰਬਰ ਦਾ ਫੈਸਲਾ ਹੋ ਲੈਣ ਦਿਓ। ਆਹ ਦੇਖਿਓ, ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫੇਰ ਕਬੱਡੀ ਪੈਣ ਜਾ ਰਹੀ ਹੈ, ਫੇਰ ਪੈ ਚੁੱਕੀ ਹੈ, ਪੈਂਦੀ ਹੈ ਕਬੱਡੀਆਂ ਦੇ ਚੜ ਚੜ ਕੇ। ਇਸ ਸਮੇਂ ਸਾਹੋਕੇ ਵਾਲਾ ਰਵੀ ਧੂਰਕੋਟੀਏ ਕਾਲੇ ਨਾਲ ਮੁਕਾਬਲਾ ਤੇ ਕਾਲੇ ਦਾ ਨੰਬਰ ਇਸ ਸਮੇਂ ਪਿਆ ਕਰੀ ਗੱਲ।
ਉਧਰ ਬਲਵਿੰਦਰ ਸੰਧੂ, ਸੁਰਿੰਦਰ ਜੀ, ਗੜੀ ਮਾਨ ਸਿੰਘ ਪਿੰਡਾ ਧਰਮਿੰਦਰ ਉਹਨਾਂ ਦੇ ਨਾਲ ਬੜਾ ਪਿਆਰ ਆ, ਸਿਆਸਤ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ। ਅਗਲੀ ਰੇਡ ਇਹ ਨਿਆਮਤ ਅਲੀ ਆ, ਅਮਨ ਲਿੱਦੜ ਦਾ, ਸਨੀ ਲਿੱਦੜ ਦਾ, ਨਿੰਦਰ ਲਿੱਦੜ ਤੇ ਕੁਲਵਿੰਦਰ ਬਾਜਵੇ ਦਾ ਧੰਨਵਾਦ। ਆ ਕੌਣ? ਇਹ ਅੱਜ ਦੇ ਟਾਈਮ ਦਾ ਟੌਪਰ ਜਾਫੀ ਆ, ਪਰ ਲਹਿੰਦੇ ਪੰਜਾਬ ਦਾ ਜਾਫੀ ਸ਼ੀਨੂ, ਸ਼ੀਨੂ, ਸ਼ੀਨੂ ਤੇ
ਮੌਸਮ ਢਿੱਲੋਂ ਮੈਚ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਵਾਧਾ ਕਰ ਗਿਆ। ਨਾਈਟ ਟਰੱਕ ਡਰਾਈਵਿੰਗ ਸਕੂਲ ਤੋਂ ਕਰਮਜੀਤ ਤੇ ਗੁਰਪ੍ਰੀਤ ਜੀ, ਕਰਮਜੋਤ ਤੇ ਗੁਰਪ੍ਰੀਤ ਉਹਨਾਂ ਦਾ ਧੰਨਵਾਦ ਹੈ। ਅਟਲਾਂਟਿਕ ਰੇਡੀਏਟਰ ਤੋਂ ਲਵ ਪੰਧੇਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਿਰਪਿਆ ਜਿੰਦਰ ਬੁੱਟਰ ਜੀ ਤੇ ਸਤਨਾਮ ਸਰਾਏ ਹੋਣੀ ਕਹਿੰਦੇ ਵੀ ਸਾਡਾ ਭਰਾ ਸਾਡੇ ਤੋਂ ਹਮੇਸ਼ਾ ਲਈ ਵਿਛੜਿਆ ਦੀਆਂ ਯਾਦਾਂ ਨੇ। ਬੇਗਮਪੁਰੀਏ ਲਾਡੀ ਢੇਸੀ ਨੂੰ ਹਮੇਸ਼ਾ ਜਿੰਦਰ ਭਾਜੀ ਯਾਦ ਕੀਤਾ ਜਾਵੇਗਾ। ਜਿੱਥੇ ਵੀ ਖੇਡ ਮੁਕਾਬਲੇ ਹੋਣਗੇ, ਉਹ ਸ਼ਖਸੀਅਤ ਦਾ ਨਾਂ ਜਿਹੜਾ ਖੇਡ ਕਬੱਡੀ ਦੇ ਵਿੱਚ ਇਸੇ ਤਰ੍ਹਾਂ ਹੀ ਗੂੰਜੇਗਾ। ਉਹ ਵੀਡੀਓ ਦੇਖੀ, ਅੰਤਿਮ ਸਮੇਂ ਤੱਕ ਵੀ ਖੇਡ ਕਬੱਡੀ ਦਾ ਜ਼ਿਕਰ ਉਹਨਾਂ ਦੀ ਜ਼ੁਬਾਨ ਤੇ ਸੀ। ਉਹ ਸਮਾਂ, ਔਰ ਇੱਧਰ ਦੇਖਿਓ ਲਾਡੀ ਇਸ ਸਮੇਂ ਇਹ ਆਪਣੀ ਟੀਮ ਦੇ ਹਿੱਸੇ। ਹਰ ਇੱਕ ਨੇ ਇਸ ਧਰਤੀ ਤੋਂ ਜਿਹੜਾ ਕੂਚ ਕਰ ਜਾਣਾ ਹੈ। ਮੇਰਾ ਤੁਝ ਮੈਂ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ, ਕਿਆ ਲਾਗੇ ਸੋ ਮੇਰਾ, ਕਿਆ ਲਾਗੇ ਸੋ ਮੇਰਾ। ਆਹ ਦੇਖੋ, ਸੰਦੀਪ ਸੁਲਤਾਨ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਫੇਰ ਕੌਣ ਕੋਸ਼ਿਸ਼ ਕਰਦਾ, ਫੇਰ ਕੋਸ਼ਿਸ਼ ਹੈ ਮਨੀਸ਼ ਦੀ। ਪ੍ਰਤਿਆ ਚੱਕ ਮਾਈਕ ਅੱਜ ਐਨਕਾਂ ਵੀ ਇਹ।
ਤੇਂਦਰ ਮਾਲ USA, ਅਰਮਾਨ ਮਾਲ, ਜਸਰਾਜ ਮਾਲ, ਅਜਮੇਰ ਸੋਮਲ, ਅਰਜਨ ਸੋਮਲ, ਸਾਬੀ ਸੰਘਾ, ਕਮਲਹੀਰ, ਗੁਰਪ੍ਰੀਤ ਕੂਨਰ ਹੋਣਾ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਰਮਨ ਬੁਲਟ ਇਸ ਵੇਲੇ ਜੋੜ ਚੱਕਿਆ, ਕੀ ਇਸ਼ਾਰਾ ਵੀ ਪੁਆਇੰਟ ਕੀ ਦਾ? ਮੰਨਦਾ ਜਾਂ ਨਹੀਂ ਮੰਨਦਾ? ਮੰਨਦਾ ਜਾਂ ਨਹੀਂ ਮੰਨਦਾ? ਬੁਲਟ ਦੀ ਅਪੀਲ, ਪਹਿਲੀ ਦਾ ਫੈਸਲਾ, ਪੁਆਇੰਟ ਮੈਟਰੋ ਦਾ, ਪਰ ਰੀਪਲੇ ਦੀ ਮੰਗ। ਬਹੁਤ ਟੌਪ ਦਾ।